ਅੱਜ ਆਪਾਂ ਗੱਲ ਕਰਾਂਗੇ ਭਾਈ ਮਨੀ ਸਿੰਘ ਜੀ ਬਾਰੇ, ਜਿਨ੍ਹਾਂ ਦਾ ਬੰਦ-ਬੰਦ ਕੱਟ ਕੇ ਸ਼ਹੀਦ ਕੀਤਾ ਗਿਆ ਸੀਗਾ। ਸਿੱਖ ਕੌਮ 'ਚ ਅਨੇਕਾਂ ਸ਼ਹੀਦ ਹੋਏ ਨੇ, ਪਰ ਇਹਨਾਂ ਦੇ ਪਰਿਵਾਰ ਨੂੰ ਸ਼ਹੀਦਾਂ ਦਾ ਪਰਿਵਾਰ ਕਿਹਾ ਜਾਂਦਾ। ਇਹਨਾਂ ਦੇ ਖਾਨਦਾਨ 'ਚ 90 ਜੀ ਸਿੱਖ ਕੌਮ ਲਈ ਸ਼ਹੀਦ ਹੋਏ ਨੇ, ਕੋਈ ਥੋੜ੍ਹੀ ਬਹੁਤੀ ਗੱਲ ਨਹੀਂ ਹੈ। ਇਹਨਾਂ ਦੇ ਦਾਦਾ ਜੀ ਭਾਈ ਬੱਲੂ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬਹੁਤ ਬਹਾਦਰ ਸਿੱਖ ਸੀਗੇ। ਪਹਿਲੀ ਜੰਗ ਸੀਗੀ ਜਿਹੜੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ, ਉਹਦੇ 'ਚ ਸ਼ਹੀਦ ਹੋਏ ਸੀ ਇਹਨਾਂ ਦੇ ਦਾਦਾ ਜੀ। 12 ਭਾਈ ਸੀਗੇ ਇਹ, ਉਹਨਾਂ 'ਚੋਂ 11 ਸ਼ਹੀਦ ਹੋਏ। 10 ਪੁੱਤ ਸੀਗੇ ਇਹਨਾਂ ਦੇ, ਉਹਦੇ 'ਚੋਂ ਸੱਤ ਸ਼ਹੀਦ ਹੋਏ ਤੇ 10 ਪੋਤੇ ਸ਼ਹੀਦ ਹੋਏ। ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਦਾ ਸੈਨਾਪਤੀ, ਜਿਹਨੇ ਹਾਥੀ ਦੇ ਮੱਥੇ 'ਚ ਨਾਗਣੀ ਮਾਰ ਕੇ ਲੋਹੇ ਦੇ ਤਵਿਆਂ ਸਣੇ ਹਾਥੀ ਦਾ ਸਿਰ ਪਾੜਤਾ ਸੀ, ਭਾਈ ਬਚਿੱਤਰ ਸਿੰਘ, ਭਾਈ ਮਨੀ ਸਿੰਘ ਦਾ ਪੁੱਤ ਸੀ ਉਹ। ਰਾਜਾ ਕੇਸਰੀ ਚੰਦ ਦੀ ਗਰਦਨ ਲਾਹੁਣ ਵਾਲਾ ਤੇ ਸਰਸਾ ਨਦੀ ਦੇ ਕਿਨਾਰੇ ਤੇ ਸ਼ਹੀਦ ਹੋਣ ਵਾਲਾ ਭਾਈ ਉਦੇ ਸਿੰਘ, ਭਾਈ ਮਨੀ ਸਿੰਘ ਦਾ ਪੁੱਤਰ ਸੀ। ਭਾਈ ਦਿਆਲਾ ਜੀ, ਜਿਨ੍ਹਾਂ ਨੂੰ ਚਾਂਦਨੀ ਚੌਂਕ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੋਂ ਪਹਿਲਾਂ ਉਬਲਦੇ ਦੇਗੇ 'ਚ ਉਬਾਲ ਦਿੱਤਾ ਗਿਆ ਸੀ, ਭਾਈ ਮਨੀ ਸਿੰਘ ਜੀ ਦਾ ਭਰਾ ਸੀਗਾ ਉਹ। ਗੁਰੂ ਗੋਬਿੰਦ ਸਿੰਘ ਜੀ ਦੀ ਪਹਿਲੀ ਜੰਗ ਭੰਗਾਣੀ ਦੇ ਯੁੱਧ 'ਚ ਸ਼ਹੀਦ ਹੋਣ ਵਾਲਾ ਭਾਈ ਹਰੀ ਚੰਦ, ਭਾਈ ਮਨੀ ਸਿੰਘ ਜੀ ਦਾ ਭਰਾ ਸੀ ਉਹ। ਗੁਰੂ ਗੋਬਿੰਦ ਸਿੰਘ ਜੀ ਦੀ ਜ਼ਿੰਦਗੀ ਦੀ ਆਖਰੀ ਜੰਗ ਖਿਦਰਾਣੇ ਦੀ ਢਾਬ ਤੇ ਗੁਰੂ ਸਾਹਿਬ ਤੋਂ ਬੇਦਾਵਾ ਪੜਵਾਉਣ ਵਾਲਾ ਮਹਾਂ ਸਿੰਘ। 40 ਮੁਕਤਿਆਂ ਚੋਂ ਇੱਕ ਭਾਈ ਰਾਏ ਸਿੰਘ, ਭਾਈ ਮਨੀ ਸਿੰਘ ਜੀ ਦੇ ਚਾਚਾ ਜੀ ਸੀ। ਗੁਰੂ ਤੇਗ ਬਹਾਦਰ ਸਾਹਿਬ ਦੀ ਧੜ ਦਾ ਸਸਕਾਰ ਆਪਣੇ ਘਰ 'ਚ ਕਰਨ ਵਾਲੇ ਲੱਖੀ ਸ਼ਾਹ ਵਣਜਾਰਾ ਭਾਈ ਮਨੀ ਸਿੰਘ ਜੀ ਦੇ ਸਹੁਰਾ ਸੀਗੇ। ਇਸ ਤੋਂ ਇਲਾਵਾ ਅਨੇਕਾਂ ਹੀ ਇਹਨਾਂ ਦੇ ਪਰਿਵਾਰ ਦੇ ਮੈਂਬਰ ਸਿੱਖ ਕੌਮ ਲਈ ਸ਼ਹੀਦ ਹੋਏ। ਭਾਈ ਮਨੀ ਸਿੰਘ ਜਿਹੜੇ 13 ਸਾਲ ਦੀ ਉਮਰ 'ਚ ਗੁਰੂ ਹਰਰਾਏ ਸਾਹਿਬ ਜੀ ਕੋਲ ਆਏ ਸੀਗੇ ਤੇ 94 ਸਾਲ ਦੀ ਉਮਰ 'ਚ ਉਹਨਾਂ ਨੇ ਸ਼ਹਾਦਤ ਦਿੱਤੀ। 81 ਸਾਲ ਸਿੱਖ ਕੌਮ ਦੀ ਤੇ ਗੁਰੂ ਸਾਹਿਬਾਨਾਂ ਦੀ ਸੇਵਾ ਕੀਤੀ। ਗੁਰੂ ਹਰਰਾਏ ਜੀ, ਗੁਰੂ ਹਰਕ੍ਰਿਸ਼ਨ ਜੀ, ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ, ਇਹਨਾਂ ਸਭ ਦੇ ਪਿਆਰੇ ਸਿੱਖ ਰਹੇ ਨੇ ਭਾਈ ਮਨੀ ਸਿੰਘ। ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਵੇਲੇ ਵੀ ਮੌਜੂਦ ਸੀ। ਫਿਰ ਆਉਂਦਾ ਹੈ ਜਦੋਂ ਸਿੱਖਾਂ ਦਾ ਕਾਲਾ ਦੌਰ, 18ਵੀਂ ਸਦੀ 'ਚ ਜਦੋਂ ਸਿੱਖਾਂ ਨੂੰ ਘਰਾਂ 'ਚੋਂ ਲੱਭ-ਲੱਭ ਕੇ ਸ਼ਹੀਦ ਕੀਤਾ ਜਾਂਦਾ ਹੈ, ਜਦੋਂ ਜਾਨਾਂ ਬਚਾਉਣ ਲਈ ਸਿੱਖਾਂ ਨੂੰ ਜੰਗਲਾਂ 'ਚ ਜਾਣਾ ਪਿਆ ਸੀ, ਉਸ ਸਮੇਂ ਹੁੰਦੀ ਹੈ ਭਾਈ ਮਨੀ ਸਿੰਘ ਦੀ ਸ਼ਹਾਦਤ। ਸ਼ਹਾਦਤ ਕਿਵੇਂ ਹੋਈ, ਉਹ ਵੀ ਸਾਰਾ ਡਿਟੇਲ 'ਚ ਦੱਸਾਂਗੇ। ਭਾਈ ਮਨੀ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਤੋਂ 22 ਸਾਲ ਵੱਡੇ ਸੀ ਉਮਰ 'ਚ। ਭਾਈ ਮਨੀ ਸਿੰਘ ਜੀ ਨਾਲ ਗੁਰੂ ਗੋਬਿੰਦ ਸਿੰਘ ਜੀ ਦਾ ਪਿਆਰ ਇੰਨਾ ਜ਼ਿਆਦਾ ਸੀ, ਉਹ ਗੱਲ ਦਾ ਅੰਦਾਜ਼ਾ ਆਪਾਂ ਇੱਥੋਂ ਲਾ ਸਕਦੇ ਹਾਂ ਕਿ ਜਦੋਂ ਸਰਸਾ ਨਦੀ ਦੇ ਕਿਨਾਰੇ ਗੁਰੂ ਸਾਹਿਬ ਦਾ ਪਰਿਵਾਰ ਵਿਛੜਿਆ ਸੀ, ਤਾਂ ਆਪਣੇ ਦੋਨੋਂ ਮਹਿਲ ਮਾਤਾ ਸੁੰਦਰੀ ਤੇ ਮਾਤਾ ਸਾਹਿਬ ਕੌਰ ਨੂੰ ਦਿੱਲੀ ਲੈ ਜਾਣ ਦੀ ਡਿਊਟੀ ਗੁਰੂ ਸਾਹਿਬ ਨੇ ਭਾਈ ਮਨੀ ਸਿੰਘ ਜੀ ਦੀ ਲਗਾਈ ਸੀ। ਭਾਈ ਮਨੀ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਦੇ 52 ਦਰਬਾਰੀ ਕਵੀਆਂ ਚੋਂ ਇੱਕ ਸੀਗੇ। ਜਦੋਂ ਦੱਖਣ ਵੱਲ ਨੂੰ ਗਏ ਨੇ ਗੁਰੂ ਗੋਬਿੰਦ ਸਿੰਘ ਜੀ, ਤਾਂ ਘਨੌਰ ਪਿੰਡ ਤੱਕ ਭਾਈ ਮਨੀ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਗਏ ਨੇ। ਚਮਕੌਰ ਦੀ ਜੰਗ ਲੜਨ ਤੋਂ ਬਾਅਦ ਦੀਨੇ ਕਾਂਗੜ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਣ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਜੀ ਤਲਵੰਡੀ ਸਾਬੋ ਦੀ ਧਰਤੀ ਤੇ ਪਹੁੰਚਦੇ ਨੇ, ਤਾਂ ਉੱਥੇ ਭਾਈ ਮਨੀ ਸਿੰਘ ਤੋਂ ਦਮਦਮੀ ਬੀੜ ਲਿਖਵਾਉਂਦੇ ਨੇ ਗੁਰੂ ਸਾਹਿਬ। ਭਾਈ ਮਨੀ ਸਿੰਘ ਜੀ ਭਰ ਜਵਾਨੀ 'ਚ ਕਿਵੇਂ ਗੁਰੂ ਘਰ ਨਾਲ ਜੁੜੇ, ਹੁਣ ਤੁਹਾਨੂੰ ਉਹ ਦੱਸਦੇ ਹਾਂ। ਇਹਨਾਂ ਦੇ ਪਿਤਾ ਭਾਈ ਮਾਈ ਦਾਸ 13 ਸਾਲ ਦੇ ਮਨੀਏ ਨੂੰ ਲੈ ਕੇ ਗੁਰੂ ਹਰਰਾਏ ਸਾਹਿਬ ਜੀ ਕੋਲ ਜਾਂਦੇ ਨੇ। ਗੁਰੂ ਹਰਰਾਏ ਸਾਹਿਬ ਜੀ ਭਾਈ ਮਾਈ ਦਾਸ ਇਹਨਾਂ ਦੇ ਪਿਤਾ ਨੂੰ ਪੁੱਛਦੇ ਨੇ ਕਿ ਕੀ ਨਾਮ ਹੈ ਪੁੱਤਰ ਦਾ, ਤਾਂ ਉਹ ਦੱਸਦੇ ਨੇ ਕਿ ਮਨੀਆ। ਗੁਰੂ ਹਰਰਾਏ ਜੀ ਫਿਰ ਇੱਥੇ ਵਚਨ ਕਰਦੇ ਨੇ ਕਿ ਮਨੀਆ ਜਗ ਗੁਨੀਆ, ਕਿ ਇਹਦੇ ਗੁਣ ਨੂੰ ਪੂਰੀ ਦੁਨੀਆ ਜਾਣੂਗੀ ਕਿਸੇ ਦਿਨ। ਗੁਰੂ ਗੋਬਿੰਦ ਸਿੰਘ ਜੀ ਦੀਆਂ ਜੰਗਾਂ 'ਚ ਭਾਈ ਮਨੀ ਸਿੰਘ ਜੀ ਨੇ ਬਹੁਤ ਬਹਾਦਰੀ ਨਾਲ ਹਿੱਸਾ ਲਿਆ। ਗੁਰੂ ਗੋਬਿੰਦ ਸਿੰਘ ਜੀ ਦੀ ਪਹਿਲੀ ਜੰਗ ਭੰਗਾਣੀ ਦੇ ਯੁੱਧ 'ਚ ਆਪਣੀ ਬਹਾਦਰੀ ਦੇ ਜੌਹਰ ਦਿਖਾਏ। ਉੱਥੇ ਇਹਨਾਂ ਦੇ ਭਾਈ ਹਰੀ ਚੰਦ ਵੀ ਸ਼ਹੀਦ ਹੋਏ ਸੀਗੇ। ਉਸ ਤੋਂ ਬਾਅਦ ਨਦੌਣ ਦੀ ਜੰਗ 'ਚ, ਨਦੌਣ ਦੀ ਜੰਗ 'ਚ ਇਸ ਤਰੀਕੇ ਦੀ ਬਹਾਦਰੀ ਦਿਖਾਈ ਭਾਈ ਮਨੀ ਸਿੰਘ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਖੁਸ਼ ਹੋ ਕੇ ਇਹਨਾਂ ਨੂੰ ਦੀਵਾਨ ਦੀ ਪਦਵੀ ਦਿੱਤੀ। ਮੁਗਲ ਫੌਜ ਹੁੰਦੀ ਸੀ ਜਿਹੜੀ, ਉਹਦੇ 'ਚ ਪ੍ਰਧਾਨ ਮੰਤਰੀ ਦਾ ਅਹੁਦਾ ਹੁੰਦਾ ਸੀ ਇੱਕ, ਉਹਦੇ ਬਰਾਬਰ ਦਾ ਅਹੁਦਾ ਹੁੰਦਾ ਸੀ ਦੀਵਾਨ ਦਾ। ਕਿੰਨੇ ਬਹਾਦਰ ਯੋਧਾ ਵੀ ਸੀਗੇ ਤੇ ਕਿੰਨੇ ਵੱਡੇ ਗੁਣੀ ਗਿਆਨੀ ਵੀ ਸੀਗੇ। ਉਸ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਜੀ 1699 ਚ ਖਾਲਸਾ ਪੰਥ ਸਜਾਉਂਦੇ ਨੇ, ਤਾਂ ਭਾਈ ਮਨੀਆ ਆਪਣੇ ਪੁੱਤਰਾਂ ਤੇ ਪਰਿਵਾਰ ਨਾਲ ਅੰਮ੍ਰਿਤ ਛਕ ਕੇ ਬਣ ਜਾਂਦੇ ਨੇ ਭਾਈ ਮਨੀ ਸਿੰਘ। ਭਾਈ ਮਨੀ ਸਿੰਘ ਜੀ ਸੋਚੋ ਕਿੰਨੇ ਕਿਸਮਤ ਵਾਲੇ ਸੀਗੇ, ਅਨੰਦਪੁਰ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਜਦੋਂ ਤਖਤ ਸਜਾ ਕੇ ਸੰਗਤਾਂ ਨੂੰ ਸੰਬੋਧਨ ਕਰਦੇ ਸੀ, ਤਾਂ ਭਾਈ ਮਨੀ ਸਿੰਘ ਜੀ ਨਾਲ ਬੈਠ ਕੇ ਗੁਰਬਾਣੀ ਦੀ ਕਥਾ ਕਰਿਆ ਕਰਦੇ ਸੀ। ਇੱਕ ਗੱਲ ਆਪਾਂ ਨੂੰ ਸਭ ਨੂੰ ਪਤਾ ਕਿ ਗੁਰੂ ਗੋਬਿੰਦ ਸਿੰਘ ਜੀ ਹਰਮੰਦਰ ਸਾਹਿਬ ਕਦੇ ਨਹੀਂ ਗਏ, ਕਿਉਂਕਿ ਪਿਛਲੇ ਕਈ ਦਹਾਕਿਆਂ ਤੋਂ ਪ੍ਰਿਥੀ ਚੰਦ ਦੇ ਵਾਰਸਾਂ ਕੋਲ ਸੀ ਦਰਬਾਰ ਸਾਹਿਬ, ਹਰਮੰਦਰ ਸਾਹਿਬ ਦਾ ਪੂਰਾ ਪ੍ਰਬੰਧ। ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਤੇ ਉਹਨਾਂ ਨੇ ਮਰਿਆਦਾ 'ਚ ਵੀ ਬਹੁਤ ਗੜਬੜਾਂ ਕੀਤੀਆਂ ਹੋਈਆਂ ਸੀ ਉੱਥੇ। ਤਾਂ ਅੰਮ੍ਰਿਤਸਰ ਦੀ ਧਰਤੀ ਤੋਂ ਸੰਗਤ ਜਾਂਦੀ ਹੈ ਗੁਰੂ ਗੋਬਿੰਦ ਸਿੰਘ ਜੀ ਕੋਲ ਕਿ ਕੋਈ ਸੂਝਵਾਨ ਤੇ ਤੁਹਾਡੇ ਭਰੋਸੇ ਵਾਲਾ ਸਿੱਖ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਭੇਜੋ, ਤਾਂ ਜੋ ਉੱਥੇ ਰਹਿਤ ਮਰਿਆਦਾ ਠੀਕ ਤਰੀਕੇ ਨਾਲ ਹੋ ਸਕੇ। ਤਾਂ ਭਾਈ ਮਨੀ ਸਿੰਘ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਭੇਜਦੇ ਨੇ ਫਿਰ ਅੰਮ੍ਰਿਤਸਰ। ਉੱਥੇ ਆ ਕੇ ਉਹ ਸਾਰੀ ਰਹਿਤ ਮਰਿਆਦਾ ਠੀਕ ਕਰਦੇ ਨੇ, ਜਿਹੜੀ ਪ੍ਰਿਥੀ ਚੰਦ ਦੇ ਵਾਰਸਾਂ ਨੇ ਬਿਲਕੁਲ ਖਰਾਬ ਕੀਤੀ ਹੋਈ ਸੀਗੀ। ਭਾਈ ਮਨੀ ਸਿੰਘ ਜੀ ਫਿਰ ਪੂਰਾ ਪ੍ਰਬੰਧ ਦੇਖਦੇ ਨੇ ਹਰਮੰਦਰ ਸਾਹਿਬ ਦਾ ਤੇ ਉੱਥੇ ਹੀ ਰੁਕਦੇ ਨੇ।
ਜਦੋਂ ਅਨੰਦਪੁਰ ਦੇ ਕਿਲ੍ਹੇ ਨੂੰ ਘੇਰਾ ਪਿਆ, ਉਸ ਟਾਈਮ ਤੇ ਭਾਈ ਮਨੀ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੀਗੇ ਅਨੰਦਪੁਰ ਦੇ ਕਿਲ੍ਹੇ 'ਚ। ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਭਾਈ ਮਨੀ ਸਿੰਘ ਜੀ ਨੇ ਬਹੁਤ ਹੀ ਜ਼ਿੰਮੇਵਾਰੀ ਨਾਲ ਆਪਣੀ ਡਿਊਟੀ ਨਿਭਾਈ ਸਿੱਖ ਕੌਮ ਲਈ। ਫਿਰ ਆਉਂਦਾ ਹੈ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਟਾਈਮ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਮੁਗਲਾਂ ਦੀ ਇੱਟ ਨਾਲ ਇੱਟ ਖੜਕਾ ਕੇ ਪਹਿਲਾ ਸਿੱਖ ਰਾਜ ਕਾਇਮ ਕੀਤਾ ਸਰਹੰਦ 'ਚ। ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਲੇ ਪਾਪੀ ਵਜ਼ੀਦ ਖਾਨ ਤੇ ਸੁੱਚਾ ਨੰਦ ਨੂੰ ਸੋਧਿਆ ਤੇ ਸਜ਼ਾਵਾਂ ਦਿੱਤੀਆਂ। ਇਹਦੇ ਤੇ ਅਸੀਂ ਇੱਕ ਅਲੱਗ ਵੀਡੀਓ ਬਣਾਈ ਹੋਈ ਆ, ਉਹ ਤੁਸੀਂ ਦੇਖ ਸਕਦੇ ਹੋ। ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਫਿਰ ਮੁਗਲਾਂ ਨੇ ਬਹੁਤ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਖਾਲਸਾ ਪੰਥ ਦੋ ਹਿੱਸਿਆਂ 'ਚ ਵੰਡਿਆ ਗਿਆ ਸੀ ਕਿਸੇ ਕਾਰਨ ਕਰਕੇ। ਸੋਚੋ, ਗੁਰੂ ਗੋਬਿੰਦ ਸਿੰਘ ਜੀ ਦਾ ਬਣਾਇਆ ਹੋਇਆ ਖਾਲਸਾ ਦੋ ਹਿੱਸਿਆਂ 'ਚ ਵੰਡਿਆ ਗਿਆ। ਇੱਕ ਸੀ ਤੱਤ ਖਾਲਸਾ, ਇੱਕ ਸੀ ਬੰਦਈ ਖਾਲਸਾ। ਬੰਦਈ ਖਾਲਸਾ ਵਾਲੇ ਜੋ ਸਿੱਖ ਸੀਗੇ, ਉਹ ਚਾਹੁੰਦੇ ਸੀਗੇ ਕਿ ਬਾਬਾ ਬੰਦਾ ਸਿੰਘ ਬਹਾਦਰ ਨੂੰ 11ਵਾਂ ਗੁਰੂ ਐਲਾਨਿਆ ਜਾਵੇ। ਇਹ ਬਹੁਤ ਇਤਿਹਾਸਕਾਰ ਇਸ ਗੱਲ ਦੀ ਗਵਾਹੀ ਭਰਦੇ ਨੇ। ਤੇ ਤੱਤ ਖਾਲਸਾ ਵਾਲੇ ਜੋ ਸਿੱਖ ਸੀਗੇ, ਉਹ ਇਸ ਗੱਲ ਦਾ ਵਿਰੋਧ ਕਰਦੇ ਸੀਗੇ। ਇਹਨਾਂ 'ਚ ਬਹੁਤ ਖਿੱਚੋਤਾਣੀ ਚੱਲ ਰਹੀ ਸੀ ਉਸ ਟਾਈਮ ਤੇ। ਇੱਕ ਟਾਈਮ ਅਜਿਹਾ ਆ ਗਿਆ ਸੀ ਕਿ ਇਹ ਦੋਨੋਂ ਇੱਕ ਦੂਜੇ ਦੇ ਆਹਮੋ ਸਾਹਮਣੇ ਹੋ ਗਏ ਸੀ ਤੇ ਆਪਸ 'ਚ ਹੀ ਜੰਗ ਲੜਨ ਦੇ ਹਾਲਾਤ ਬਣ ਗਏ ਸੀਗੇ। ਤੇ ਭਾਈ ਮਨੀ ਸਿੰਘ ਜੀ ਫਿਰ ਆਉਂਦੇ ਨੇ ਤੇ ਤੱਤ ਖਾਲਸਾ ਤੇ ਬੰਦਈ ਖਾਲਸਾ ਦੇ ਸਿੱਖਾਂ ਨੂੰ ਇੱਕ ਜਗ੍ਹਾ ਤੇ ਬਿਠਾ ਲੈਂਦੇ ਨੇ, ਕਿਉਂਕਿ ਭਾਈ ਮਨੀ ਸਿੰਘ ਜੀ ਬਹੁਤ ਸੁਲਝੇ ਹੋਏ, ਤਜਰਬੇਕਾਰ ਤੇ ਗੁਰੂ ਸਾਹਿਬਾਨਾਂ ਨਾਲ ਰਹਿ ਚੁੱਕੇ ਸਿੱਖ ਸੀਗੇ। ਇਸ ਕਰਕੇ ਸਾਰੀ ਸਿੱਖ ਸੰਗਤ ਤੇ ਬਾਕੀ ਧਰਮਾਂ ਦੇ ਲੋਕ ਵੀ ਭਾਈ ਮਨੀ ਸਿੰਘ ਜੀ ਦੀ ਇੱਜ਼ਤ ਕਰਦੇ ਸੀਗੇ ਬਹੁਤ। ਭਾਈ ਮਨੀ ਸਿੰਘ ਜੀ ਤੱਤ ਖਾਲਸਾ ਦੇ ਸਿੱਖਾਂ ਤੇ ਬੰਦਈ ਖਾਲਸਾ ਦੇ ਸਿੱਖਾਂ ਨੂੰ ਇੱਕ ਜਗ੍ਹਾ ਇਕੱਠਾ ਕਰ ਲੈਂਦੇ ਨੇ। ਇੱਕ ਪਰਚੀ ਤੇ ਲਿਖਿਆ ਜਾਂਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਤੇ ਦੂਸਰੀ ਪਰਚੀ ਤੇ ਲਿਖਿਆ ਜਾਂਦਾ ਹੈ ਫਤਿਹ ਦਰਸ਼ਨ। ਫਤਿਹ ਦਰਸ਼ਨ ਕੀ ਆ? ਜੋ ਬੰਦਈ ਖਾਲਸਾ ਦੇ ਸਿੱਖ ਸੀ, ਉਹ ਵਾਹਿਗੁਰੂ ਜੀ ਕਾ ਖਾਲਸਾ ਦਾ ਜੈਕਾਰਾ ਤੇ ਬੋਲੇ ਸੋ ਨਿਹਾਲ ਦਾ ਜੈਕਾਰਾ ਬੋਲਣਾ ਬੰਦ ਕਰ ਦਿੱਤਾ ਸੀਗਾ ਉਹਨਾਂ ਨੇ। ਉਹ ਫਤਿਹ ਦਰਸ਼ਨ ਦਾ ਜੈਕਾਰਾ ਬੋਲਦੇ ਸੀ। ਕਈ ਇਤਿਹਾਸਕਾਰ ਇਸ ਘਟਨਾ ਨੂੰ ਐਵੇਂ ਲਿਖਦੇ ਨੇ ਕਿ ਭਾਈ ਮਨੀ ਸਿੰਘ ਜੀ ਦੁਆਰਾ ਦੋਨੋਂ ਪਰਚੀਆਂ ਹਰਮੰਦਰ ਸਾਹਿਬ ਦੇ ਸਰੋਵਰ 'ਚ ਪਾ ਦਿੱਤੀਆਂ ਗਈਆਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵਾਲੀ ਪਰਚੀ ਉੱਪਰ ਆ ਜਾਂਦੀ ਆ। ਤੇ ਬੰਦਈ ਖਾਲਸਾ ਵਾਲੇ ਸਿੱਖਾਂ ਨੇ ਹੱਥ ਜੋੜ ਕੇ ਭਾਈ ਮਨੀ ਸਿੰਘ ਜੀ ਦਾ ਇਹ ਫੈਸਲਾ ਪ੍ਰਵਾਨ ਕੀਤਾ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਖਾਲਸਾ ਫਿਰ ਇੱਕ ਹੋ ਗਿਆ ਤੇ ਤਕੜਾ ਹੋਣ ਲਈ ਤਿਆਰ ਹੋ ਗਿਆ। ਫਿਰ 18ਵੀਂ ਸਦੀ ਦਾ ਉਹ ਵੇਲਾ ਆਉਂਦਾ ਹੈ ਜਦੋਂ ਸਿੱਖਾਂ ਤੇ ਅੰਤਾਂ ਦੇ ਜ਼ੁਲਮ ਕੀਤੇ ਗਏ, ਸਿੱਖਾਂ ਲਈ ਕਾਲਾ ਦੌਰ, ਘਰਾਂ ਚੋਂ ਚੱਕ ਚੱਕ ਕੇ ਸਿੱਖ ਸ਼ਹੀਦ ਕੀਤੇ ਗਏ। ਲਾਹੌਰ ਦਾ ਸੂਬੇਦਾਰ ਬਣਦਾ ਹੈ ਜ਼ਕਰੀਆ ਖਾਨ। ਜ਼ਕਰੀਆ ਖਾਨ ਜੋ ਸਿੱਖਾਂ ਦਾ ਅੱਤ ਦਾ ਵੈਰੀ ਸੀਗਾ, ਜਿਹਦੇ ਸਿਰ ਤੇ ਹੱਥ ਸੀਗਾ ਬਾਦਸ਼ਾਹ ਫਰੁਖਸ਼ੀਅਰ ਦਾ। ਬਾਦਸ਼ਾਹ ਫਰੁਖਸ਼ੀਅਰ ਜਿਹਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕਰਾਇਆ ਸੀ। ਇਹ ਐਡੀ ਨਫ਼ਰਤ ਕਰਦਾ ਸੀਗਾ ਸਿੱਖਾਂ ਨੂੰ ਜ਼ਕਰੀਆ ਖਾਨ, ਕੱਲੇ ਇਹਦੇ ਟਾਈਮ ਤੇ ਘੱਟੋ ਘੱਟ 30-35 ਹਜ਼ਾਰ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ। ਇਹਨੇ ਇੱਕ ਫਰਮਾਨ ਜਾਰੀ ਕਰ ਦਿੱਤਾ ਸੀਗਾ, ਕਾਨੂੰਨ ਬਣਾ ਦਿੱਤਾ ਸੀਗਾ ਕਿ ਜਿਹੜਾ ਵੀ ਕਿਸੇ ਸਿੱਖ ਨੂੰ ਮਾਰੂਗਾ, ਉਹਨੂੰ ਕੋਈ ਸਜ਼ਾ ਨਹੀਂ ਹੋਊਗੀ, ਉਹਦੀ ਸਜ਼ਾ ਮਾਫ, ਉਲਟਾ ਉਹਨੂੰ ਇਨਾਮ ਦਿੱਤੇ ਜਾਣਗੇ। ਸਿੱਖ ਆਪਦੀਆਂ ਜਾਨਾਂ ਬਚਾਉਣ ਲਈ ਪੰਜਾਬ ਛੱਡ ਕੇ ਫਿਰ ਦੂਰ ਜੰਗਲਾਂ 'ਚ ਜਾ ਵਸੇ। ਇੱਥੋਂ ਤੱਕ ਕਿ ਜ਼ਕਰੀਆ ਖਾਨ ਨੇ ਦਰਬਾਰ ਸਾਹਿਬ ਸਿੱਖਾਂ ਦੀ ਐਂਟਰੀ ਤੇ ਵੀ ਬੈਨ ਲਾ ਦਿੱਤਾ ਸੀਗਾ। ਸੋਚ ਕੇ ਦੇਖੋ, ਦਰਬਾਰ ਸਾਹਿਬ ਸਿੱਖਾਂ ਦਾ ਦਿਲ, ਉੱਥੇ ਸਿੱਖ ਹੀ ਐਂਟਰ ਨਹੀਂ ਸੀ ਕਰ ਸਕਦੇ। ਫਿਰ ਭਾਈ ਮਨੀ ਸਿੰਘ ਨੇ ਸਿੱਖਾਂ ਨੂੰ ਇਕੱਠੇ ਕਰਨ ਦਾ ਤੇ ਤਕੜੇ ਕਰਨ ਲਈ ਇੱਕ ਉੱਦਮ ਕੀਤਾ। ਉਹ ਜ਼ਕਰੀਆ ਖਾਨ ਨੂੰ ਸੁਨੇਹਾ ਭਿਜਵਾਉਂਦੇ ਨੇ ਕਿ ਸਿੱਖਾਂ ਨੂੰ ਇਸ ਦੀਵਾਲੀ ਤੇ ਦਰਬਾਰ ਸਾਹਿਬ ਇੱਕ ਇਕੱਠ ਕਰਨ ਦੀ ਪਰਮਿਸ਼ਨ ਦੇ ਦਿੱਤੀ ਜਾਵੇ। ਜ਼ਕਰੀਆ ਖਾਨ ਨੇ ਸਿੱਖਾਂ ਨੂੰ ਦਰਬਾਰ ਸਾਹਿਬ ਇਕੱਠੇ ਹੋਣ ਦੀ ਇਜਾਜ਼ਤ ਦੇ ਦਿੱਤੀ। ਤਾਂ ਭਾਈ ਮਨੀ ਸਿੰਘ ਨੇ ਦੂਰ ਨੇੜੇ ਬੈਠੇ ਸਿੱਖ ਯੋਧਿਆਂ ਨੂੰ ਚਿੱਠੀਆਂ ਭੇਜੀਆਂ, ਸੰਦੇਸ਼ ਭੇਜੇ ਕਿ ਦਰਬਾਰ ਸਾਹਿਬ ਇਸ ਦੀਵਾਲੀ ਤੇ ਇਕੱਠ ਹੋਏਗਾ। ਪਰਮਿਸ਼ਨ ਦੇ ਦਿੱਤੀ ਗਈ, ਪਰ ਇੱਕ ਸ਼ਰਤ ਰੱਖੀ ਜ਼ਕਰੀਆ ਖਾਨ ਨੇ। ਜ਼ਕਰੀਆ ਖਾਨ ਕਹਿੰਦਾ, ਹਾਂ, ਕੋਈ ਗੱਲ ਨਹੀਂ, ਸਿੱਖ ਇਕੱਠੇ ਹੋ ਸਕਦੇ ਨੇ ਦਰਬਾਰ ਸਾਹਿਬ, ਪਰ ਮੈਨੂੰ 10,000 ਰੁਪਇਆ ਟੈਕਸ ਵਜੋਂ ਦੇਣਾ ਪਊਗਾ। ਮਾਮਲਾ ਕਹਿ ਦਿੰਦੇ ਸੀ ਉਦੋਂ ਕਿ ਸਰਕਾਰੀ ਖਜ਼ਾਨੇ 'ਚ 10,000 ਰੁਪਇਆ ਜਮ੍ਹਾਂ ਕਰਵਾ ਦਿਓ ਤੇ ਕਰ ਲਓ ਇਕੱਠ, ਕੋਈ ਗੱਲ ਨਹੀਂ। ਸੋਚ ਕੇ ਦੇਖੋ ਹੁਣ, ਉਹਨਾਂ ਟਾਈਮਾਂ ਦਾ 10,000 ਅੱਜ ਦੇ ਮੰਨ ਕੇ ਚੱਲੋ ਕਰੋੜਾਂ ਦੇ ਬਰਾਬਰ ਹੋਊਗਾ ਉਹ। ਉਹਦੇ ਚੋਂ ਕਈ ਇਤਿਹਾਸਕਾਰ ਇਹ ਲਿਖਦੇ ਨੇ ਕਿ 5000 ਦੀ ਰਕਮ ਅਦਾ ਕਰ ਦਿੱਤੀ ਗਈ ਜ਼ਕਰੀਆ ਖਾਨ ਨੂੰ। ਹੁਣ ਇੱਥੇ ਭਾਈ ਮਨੀ ਸਿੰਘ ਨੂੰ ਇਹ ਬਹੁਤ ਜ਼ਰੂਰੀ ਲੱਗਦਾ ਸੀਗਾ ਕਿ ਦੀਵਾਲੀ ਵਾਲੇ ਦਿਨ ਕਿਸੇ ਬਹਾਨੇ ਸਿੱਖ ਇਕੱਠੇ ਹੋਣ ਤੇ ਵਿਚਾਰ ਚਰਚਾ ਕਰਨ, ਸਰਬੱਤ ਖਾਲਸਾ ਬੁਲਾਇਆ ਜਾਵੇ ਤੇ ਕੋਈ ਵੱਡੇ ਫੈਸਲੇ ਲਏ ਜਾਣ ਤਾਂ ਕਿ ਇਹ ਮੁਗਲਾਂ ਦੇ ਖਿਲਾਫ ਤਕੜੇ ਹੋ ਕੇ ਲੜਿਆ ਜਾਵੇ। ਤੁਸੀਂ ਇੱਕ ਚੀਜ਼ ਸੋਚ ਕੇ ਦੇਖੋ ਹੁਣ, ਸਿੱਖਾਂ ਦੇ ਦੁਸ਼ਮਣ ਨੇ ਸਿੱਖਾਂ ਨੂੰ ਉਹਨਾਂ ਦੇ ਧਾਰਮਿਕ ਸਥਾਨ 'ਚ ਇਕੱਠੇ ਹੋਣ ਦੀ ਪਰਮਿਸ਼ਨ ਕਿਉਂ ਦਿੱਤੀ? ਦਿਲ 'ਚ ਉਹਨਾਂ ਦੇ ਇਹ ਚੋਰ ਸੀਗਾ ਕਿ ਵੈਸੇ ਤਾਂ ਜਿਹੜੇ ਜੰਗਲਾਂ 'ਚ ਬੈਠੇ ਸਿੱਖ ਨੇ, ਯੋਧੇ ਨੇ, ਉਹ ਸਾਡੇ ਹੱਥ ਆਉਂਦੇ ਨਹੀਂ ਹੈਗੇ, ਕਿ ਹੁਣ ਉਹ ਇਕੱਠੇ ਹੋਣਗੇ ਜਦੋਂ ਅਸੀਂ ਤੋਪਾਂ ਬੰਦੂਕਾਂ ਨਾਲ ਘੇਰਾ ਪਾ ਲਾਂਗੇ ਦਰਬਾਰ ਸਾਹਿਬ ਨੂੰ ਤੇ ਉਹਨਾਂ ਸਭ ਨੂੰ ਖਤਮ ਕਰ ਦਾਂਗੇ। ਇਹ ਪਲੈਨਿੰਗ ਸੀਗੀ ਉਹਨਾਂ ਦੀ। ਹੁਣ ਜਿਹੜੇ ਭਾਈ ਮਨੀ ਸਿੰਘ ਸੀਗੇ, ਇਹਨਾਂ ਦੀ ਬਹੁਤ ਇੱਜ਼ਤ ਸੀਗੀ। ਇਹ ਉਦੋਂ ਰਹਿੰਦੇ ਹੀ ਅੰਮ੍ਰਿਤਸਰ ਸ਼ਹਿਰ 'ਚ ਸੀਗੇ। ਇਹਨਾਂ ਦੀ ਬਹੁਤ ਇੱਜ਼ਤ ਕਰਦੇ ਸੀਗੇ ਬਾਕੀ ਧਰਮਾਂ ਦੇ ਲੋਕ ਵੀ ਤੇ ਸਿੱਖ ਵੀ। ਕਿਸੇ ਤਰੀਕੇ ਨਾਲ ਇਹਨਾਂ ਨੂੰ ਇਹ ਖਬਰ ਮਿਲ ਜਾਂਦੀ ਆ ਕਿ ਜ਼ਕਰੀਆ ਖਾਨ ਦੀ ਆਹ ਪਲੈਨਿੰਗ ਆ। ਭਾਈ ਮਨੀ ਸਿੰਘ ਨੂੰ ਜਦੋਂ ਇਹਨਾਂ ਦੀ ਚਾਲ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਦੁਬਾਰਾ ਕਾਹਲੀ ਕਾਹਲੀ 'ਚ ਸਿੱਖਾਂ ਨੂੰ ਸੰਦੇਸ਼ ਭੇਜੇ। ਘੋੜਿਆਂ ਤੇ ਭੇਜਿਆ ਗਿਆ, ਕਈਆਂ ਨੂੰ ਪੈਦਲ ਭੇਜਿਆ ਗਿਆ ਕਿ ਆਉਣ ਦੀ ਲੋੜ ਨਹੀਂ ਹੈ, ਆਪਣਾ ਨੁਕਸਾਨ ਹੋਊਗਾ, ਕਿ ਇਹ ਮੁਗਲਾਂ ਨੇ ਬੇਈਮਾਨੀ ਕੀਤੀ ਆ, ਕਿ ਆਪਾਂ ਇਕੱਠੇ ਨਹੀਂ ਹੋਣਾ। ਹੁਣ ਜਿਹੜੇ ਵੱਡੇ ਵੱਡੇ ਉਸ ਟਾਈਮ ਦੇ ਜਰਨੈਲ ਸੀਗੇ, ਉਹਨਾਂ ਕੋਲ ਸੰਦੇਸ਼ੇ ਪਹੁੰਚ ਚੁੱਕੇ ਸੀ। ਕੋਈ ਵੀ ਵੱਡਾ ਜਰਨੈਲ ਉਸ ਦੀਵਾਲੀ ਤੇ ਦਰਬਾਰ ਸਾਹਿਬ ਨਹੀਂ ਪੁੱਜਿਆ। ਹੁਣ ਸਾਰਿਆਂ ਨੂੰ ਉਹ ਸੰਦੇਸ਼ ਨਹੀਂ ਪਹੁੰਚਿਆ ਸੀਗਾ, ਇਸ ਕਰਕੇ ਥੋੜ੍ਹੇ ਬਹੁਤੇ ਸਿੱਖ ਫਿਰ ਵੀ ਉਸ ਦਿਨ ਆ ਚੁੱਕੇ ਸੀਗੇ। ਹੁਣ ਉਸ ਦਿਨ ਮੁਗਲਾਂ ਨੇ ਦਰਬਾਰ ਸਾਹਿਬ ਦੇ ਰਸਤਿਆਂ ਤੇ ਘੇਰਾ ਪਾ ਲਿਆ ਤੇ ਆਏ ਹੋਏ ਸਿੱਖਾਂ ਨੂੰ ਉੱਥੇ ਕਤਲ ਕਰ ਦਿੱਤਾ ਗਿਆ, ਸ਼ਹੀਦ ਕਰ ਦਿੱਤਾ ਗਿਆ। ਤੇ ਉਲਟਾ ਚੋਰ ਕੋਤਵਾਲ ਕੋ ਡਾਂਟੇ। ਫਿਰ ਆ ਕੇ ਭਾਈ ਮਨੀ ਸਿੰਘ ਨੂੰ ਕਹਿੰਦੇ ਕਿ ਲਿਆਓ, ਰਹਿੰਦਾ ਹੋਇਆ ਜਿਹੜਾ 5000 ਰੁਪਇਆ ਇਹ ਕੱਢੋ। ਭਾਈ ਮਨੀ ਸਿੰਘ ਕਹਿੰਦੇ ਵੀ ਇਹ ਤਾਂ ਤੁਹਾਡੀ ਗਲਤ ਗੱਲ ਹੈ ਕਿ ਇੱਕ ਤਾਂ ਤੁਸੀਂ ਦੇਖੋ ਆਪਦਾ ਵਾਅਦਾ ਤੋੜਿਆ, ਉੱਤੋਂ ਸਾਡੇ ਸਿੱਖ ਸ਼ਹੀਦ ਕੀਤੇ, ਤੁਸੀਂ ਪਰਮਿਸ਼ਨ ਦਿੱਤੀ, ਉਸ ਤੋਂ ਬਾਅਦ ਤੁਸੀਂ ਫੌਜਾਂ ਭੇਜੀਆਂ, ਸਿੱਖ ਸ਼ਹੀਦ ਕੀਤੇ, ਕਿ ਮੈਂ ਕਿਹੜਾ ਆਪਦੇ ਪੱਲਿਓਂ ਦੇਣਾ ਸੀ, ਕਿ ਜਿਹੜੇ ਸਿੱਖ ਆਉਣੇ ਸੀਗੇ, ਅਸੀਂ ਤਾਂ ਸੰਗਤ ਨੇ ਹੀ ਇਕੱਠਾ ਕਰਕੇ ਪੈਸਾ ਤੁਹਾਨੂੰ ਦੇਣਾ ਸੀ, ਕਿ ਹੁਣ ਪੈਸੇ ਤੁਹਾਨੂੰ ਕਿੱਥੋਂ ਦਈਏ ਅਸੀਂ? ਜੇ ਤੁਸੀਂ ਸਾਨੂੰ ਮਿਲਣ ਦਿੰਦੇ, ਚਲੋ ਫਿਰ ਅਸੀਂ ਆਪਦੇ ਵਾਅਦੇ ਮੁਤਾਬਿਕ ਤੁਹਾਨੂੰ ਪੈਸੇ ਦੇ ਵੀ ਦਿੰਦੇ। ਉਸ ਤੋਂ ਬਾਅਦ ਕਈ ਵਾਰ ਭਾਈ ਮਨੀ ਸਿੰਘ ਨੂੰ ਮੁਗਲਾਂ ਨੇ ਸੰਦੇਸ਼ੇ ਭੇਜੇ ਤੇ ਭਾਈ ਮਨੀ ਸਿੰਘ ਦਾ ਹਰ ਵਾਰ ਇਹੀ ਜਵਾਬ ਹੁੰਦਾ ਸੀ ਕਿ ਅਸੀਂ ਪੈਸੇ ਨਹੀਂ ਦੇਵਾਂਗੇ। ਅਖੀਰਕਾਰ ਗੁੱਸੇ 'ਚ ਆਏ ਜ਼ਕਰੀਆ ਖਾਨ ਨੇ ਭਾਈ ਮਨੀ ਸਿੰਘ ਦੀ ਗ੍ਰਿਫਤਾਰੀ ਦੇ ਹੁਕਮ ਦੇ ਦਿੱਤੇ। ਭਾਈ ਮਨੀ ਸਿੰਘ ਨੂੰ ਗ੍ਰਿਫਤਾਰ ਕਰਕੇ ਲਿਜਾਇਆ ਗਿਆ ਲਾਹੌਰ ਦੇ ਨਖਾਸ ਚੌਂਕ। ਲਾਹੌਰ ਦਾ ਨਖਾਸ ਚੌਂਕ ਉਹਨਾਂ ਦਿਨਾਂ 'ਚ ਸਿੱਖਾਂ ਦੇ ਖੂਨ ਨਾਲ ਲਾਲ ਹੋਇਆ ਰਹਿੰਦਾ ਸੀਗਾ। ਹੁਣ ਵੀ ਲਾਹੌਰ 'ਚ ਉਹ ਚੌਂਕ ਮੌਜੂਦ ਆ। ਭਾਈ ਭੂਪਤ ਸਿੰਘ, ਭਾਈ ਸੰਗਤ ਸਿੰਘ, ਭਾਈ ਔਲੀਆ ਸਿੰਘ, ਭਾਈ ਗੁਲਜ਼ਾਰ ਸਿੰਘ ਤੇ ਭਾਈ ਮੋਹਕਮ ਸਿੰਘ ਨੂੰ ਗ੍ਰਿਫਤਾਰ ਕਰਕੇ ਭਾਈ ਮਨੀ ਸਿੰਘ ਦੇ ਨਾਲ ਲਿਜਾਇਆ ਗਿਆ। ਉਸ ਟਾਈਮ ਤੇ ਜਿਹੜੇ ਪੈਸੇ ਵਾਲੇ ਸਿੱਖ ਸੀਗੇ, ਉਹ ਮਗਰ ਜਾਂਦੇ ਨੇ ਤੇ ਉਹ ਜ਼ਕਰੀਆ ਖਾਨ ਨੂੰ ਇੱਕ ਪੇਸ਼ਕਸ਼ ਕਰਦੇ ਨੇ ਕਿ ਅਸੀਂ ਦੇ ਦਿੰਨੇ ਆਪਣੇ ਕੋਲੋਂ ਜਿਹੜਾ ਤੇਰਾ ਰਹਿੰਦਾ ਹੈ 5000 ਰੁਪਇਆ। ਤੇ ਭਾਈ ਮਨੀ ਸਿੰਘ ਸਾਫ਼ ਮਨ੍ਹਾ ਕਰ ਦਿੰਦੇ ਨੇ, ਕਹਿੰਦੇ ਆਪਾਂ ਇਹਨਾਂ ਨੂੰ ਪੈਸੇ ਨਹੀਂ ਦੇਣੇ, ਕਿਉਂਕਿ ਇਹ ਆਪਦੇ ਵਾਅਦੇ ਤੇ ਨਹੀਂ ਖੜ੍ਹੇ, ਜੋ ਮਰਜ਼ੀ ਇਹ ਕਰ ਲੈਣ, ਪੈਸੇ ਨਹੀਂ ਇਹਨਾਂ ਨੂੰ ਦੇਣੇ। ਹੋਰ ਅੱਗ ਬਬੂਲਾ ਹੋ ਜਾਂਦਾ। ਉਹ ਫਿਰ ਉਹੀ ਗੱਲ ਉਹਨੇ ਕੀਤੀ ਜਿਹੜੇ ਸਾਰੇ ਮੁਗਲ ਕਰਦੇ ਹੁੰਦੇ ਸੀ ਕਿ ਜਾਂ ਤਾਂ ਇਸਲਾਮ 'ਚ ਆ ਜਾਓ ਜਾਂ ਫਿਰ ਮੌਤ ਚੁਣ ਲਓ। ਭਾਈ ਮਨੀ ਸਿੰਘ ਨੇ ਵੀ ਫਿਰ ਉਹੀ ਚੁਣਿਆ ਜੋ ਗੁਰੂ ਅਰਜਨ ਦੇਵ ਜੀ, ਗੁਰੂ ਤੇਗ ਬਹਾਦਰ ਜੀ ਤੇ ਬਾਕੀ ਸ਼ਹੀਦ ਸਿੱਖਾਂ ਨੇ ਚੁਣਿਆ। ਉਹ ਕਹਿੰਦੇ ਮੌਤ ਮਨਜ਼ੂਰ ਆ, ਪਰ ਆਪਦਾ ਧਰਮ ਨਹੀਂ ਛੱਡਾਂਗੇ। ਤਾਂ ਭਾਈ ਮਨੀ ਸਿੰਘ ਜੀ ਨੂੰ ਬੰਦ-ਬੰਦ ਕੱਟ ਕੇ ਸ਼ਹੀਦ ਕਰਨ ਦਾ ਫਰਮਾਨ ਜਾਰੀ ਹੋ ਗਿਆ। ਭਾਈ ਮਨੀ ਸਿੰਘ ਜੀ ਦੀ ਉਮਰ ਉਸ ਸਮੇਂ 94 ਸਾਲ ਸੀਗੀ। 94 ਸਾਲ ਦੇ ਇੱਕ ਬਜ਼ੁਰਗ ਨੂੰ ਇੰਨੀ ਸਖਤ ਸਜ਼ਾ ਦੇਣ ਦਾ ਫਰਮਾਨ ਜਾਰੀ ਹੋਇਆ। ਸੋਚੋ ਕਿੰਨੇ ਪੱਥਰ ਦਿਲ ਤੇ ਕਿੰਨੀ ਨਫ਼ਰਤ ਵਾਲੇ ਲੋਕ ਹੋਣਗੇ ਉਹ। ਭਾਈ ਮਨੀ ਸਿੰਘ ਦੇ ਸਾਰੇ ਵਸਤਰ ਉਤਾਰ ਦਿੱਤੇ ਗਏ, ਕਹਿੰਦੇ ਸਿਰਫ ਉਹਨਾਂ ਨੇ ਕਛਹਿਰਾ ਪਹਿਨਿਆ ਹੋਇਆ ਸੀਗਾ। ਜੱਲਾਦ ਆਇਆ, ਉਹਨਾਂ ਨੂੰ ਲਾਹੌਰ ਦੇ ਨਖਾਸ ਚੌਂਕ 'ਚ ਲਿਜਾਇਆ ਗਿਆ। ਉੱਥੇ ਲੱਕੜ ਦਾ ਟੁਕੜਾ ਰੱਖ ਦਿੱਤਾ ਗਿਆ, ਉੱਤੇ ਭਾਈ ਮਨੀ ਸਿੰਘ ਜੀ ਦਾ ਹੱਥ ਰੱਖ ਦਿੱਤਾ। ਬੰਦ-ਬੰਦ ਕੱਟ ਕੇ ਸ਼ਹੀਦ ਕਰਨ ਦਾ ਹੁਕਮ ਹੋਇਆ ਸੀ। ਬੰਦ ਮਤਲਬ ਆਹ ਹੁੰਦਾ ਕਿ ਪਹਿਲਾ ਬੰਦ, ਫਿਰ ਦੂਜਾ ਬੰਦ, ਫਿਰ ਆਹ ਤੀਜਾ ਬੰਦ, ਫਿਰ ਗੁੱਟ, ਫਿਰ ਇਹ ਤੇ ਫਿਰ ਮੋਢਾ। ਸੋਚੋ ਕਿੱਡੀ ਸਖਤ ਸਜ਼ਾ ਦਿੱਤੀ ਗਈ ਸੀ ਜ਼ਾਲਮਾਂ ਦੁਆਰਾ। ਜੱਲਾਦ ਕੀ ਕਰਦਾ ਹੈ? ਭਾਈ ਮਨੀ ਸਿੰਘ ਜੀ ਦਾ ਹੱਥ ਰੱਖਿਆ ਹੋਇਆ ਹੈ, ਤਰਸ ਆ ਜਾਂਦਾ ਉਹਨੂੰ। ਉਹ ਕੀ ਕਰਦਾ ਨਾ, ਬੰਦ-ਬੰਦ ਦੀ ਬਜਾਏ ਸਿੱਧਾ ਗੁੱਟ ਤੇ ਵਾਰ ਕਰਨ ਲੱਗਦਾ। ਭਾਈ ਮਨੀ ਸਿੰਘ ਗੁਰੂ ਦੇ ਐਡੇ ਪੱਕੇ ਸਿੱਖ, ਹੱਥ ਫੜ ਲੈਂਦੇ ਨੇ ਜੱਲਾਦ ਦਾ, ਕਹਿੰਦੇ ਬੰਦ ਬੰਦ ਕੱਟਣ ਦਾ ਹੁਕਮ ਹੋਇਆ ਹੈ ਤੇ ਬੰਦ ਬੰਦ ਹੀ ਕੱਟ। ਇਹ ਦੇਖ ਕੇ ਜੱਲਾਦ ਨੂੰ ਵੀ ਰੋਣਾ ਆ ਗਿਆ ਹੋਣਾ ਤੇ ਭਾਈ ਮਨੀ ਸਿੰਘ ਜੀ ਨੂੰ ਫਿਰ ਬੰਦ ਬੰਦ ਕੱਟ ਕੇ ਸ਼ਹੀਦ ਕਰ ਦਿੱਤਾ ਗਿਆ। ਭਾਈ ਮਨੀ ਸਿੰਘ ਜੀ ਦੀ ਸ਼ਹਾਦਤ ਨੇ ਸਿੱਖਾਂ 'ਚ ਐਸੀ ਜਾਨ ਫੂਕੀ ਕਿ ਉਹ ਜੰਗਲਾਂ 'ਚੋਂ ਬਾਹਰ ਨਿਕਲ ਕੇ ਸ਼ੇਰਾਂ ਵਾਂਗੂ ਦਹਾੜ ਪਏ ਮੁਗਲਾਂ ਤੇ। ਤੇ ਉਸ ਤੋਂ ਕਈ ਸਾਲਾਂ ਬਾਅਦ ਜੂਝਦੇ ਸਿੱਖਾਂ ਨੇ ਫਿਰ ਖਾਲਸਾ ਰਾਜ ਕਾਇਮ ਕੀਤਾ। ਤਾਂ ਇਹ ਸੀ ਮਹਾਨ ਸ਼ਹੀਦ ਭਾਈ ਮਨੀ ਸਿੰਘ ਜੀ ਦਾ ਇਤਿਹਾਸ। ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਇਹ ਵੀਡੀਓ ਨੂੰ ਤੁਸੀਂ ਅੱਗੇ ਵੀ ਭੇਜ ਸਕਦੇ ਹੋ। ਸਿੱਖ ਇਤਿਹਾਸ ਨਾਲ ਜੁੜੀਆਂ ਐਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਪੰਜਾਬ Siyan ਦੇ ਫੇਸਬੁੱਕ ਪੇਜ ਤੇ YouTube channel ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਸਕਦੇ ਹੋ ਤੁਸੀਂ। ਤੁਸੀਂ ਸਾਨੂੰ ਕਮੈਂਟ ਕਰਕੇ ਇਹ ਵੀ ਦੱਸ ਸਕਦੇ ਹੋ ਕਿ ਤੁਸੀਂ ਕਿਹੜੇ ਪਿੰਡ ਸ਼ਹਿਰ 'ਚ ਬੈਠ ਕੇ ਸਾਡੀ ਵੀਡੀਓ ਦੇਖ ਰਹੇ ਹੋ ਤੇ ਅਗਲੀ ਵੀਡੀਓ ਤੁਹਾਨੂੰ ਕਿਸ ਟੌਪਿਕ ਤੇ ਚਾਹੀਦੀ ਆ, ਤੁਸੀਂ ਇਹ ਵੀ ਸਾਨੂੰ ਦੱਸ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।